ਅੱਜ ਆਪਾਂ ਸਾਰੇ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਦੇ ਨਿਰਦੇਸ਼ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਸਟੇਟ ਪ੍ਰੈਜ਼ੀਡੈਂਟਸ ਮਹਿਲਾ ਕਾਂਗਰਸ ਇੱਕ ਪ੍ਰੈਸ ਕਾਨਫਰੰਸ ਕਰ ਰਹੀਆਂ ਨੇ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਆ ਭਾਰਤੀ ਘਰਾਂ ਤੇ ਵੱਧਦੀ ਮਹਿੰਗਾਈ ਦਾ ਜਿਹੜਾ ਪਰਛਾਵਾਂ ਹੈ, ਨਰਿੰਦਰ ਮੋਦੀ ਜੀ ਦੀ ਸਰਕਾਰ ਦੀਆਂ ਅਸਫਲ ਨੀਤੀਆਂ ਦਾ ਇੱਕ ਅਸਫਲ ਨਤੀਜਾ ਹੈ। ਵੱਧਦੀ ਮਹਿੰਗਾਈ ਕਾਰਨ ਭਾਰਤੀ ਘਰਾਂ ਤੇ ਇੱਕ ਬਹੁਤ ਵੱਡਾ ਜਿਹੜਾ ਹਮਲਾ ਹੋ ਰਿਹਾ ਹੈ, ਜਿਸ ਦਾ ਖਾਮਿਆਜ਼ਾ ਤੇ ਬੋਝ ਜਿਹੜਾ ਹੈ ਘਰ ਚਲਾਉਣ ਵਾਲੀਆਂ ਔਰਤਾਂ ਤੇ ਪੈਂਦਾ। ਮੈਂ ਸਮਝਦੀ ਹਾਂ ਕਿ ਇਹ ਬੋਝ ਉਹਨਾਂ ਦੇ ਇੱਕ ਮਾਨਸਿਕ ਤਣਾਅ ਦਾ ਕਾਰਨ ਵੀ ਬਣਦਾ, ਕਿਉਂਕਿ ਜਿਸ ਦੀ ਬਦੌਲਤ ਜਿਹੜੇ ਨੇ ਆਮ ਲੋਕ ਕਰਜ਼ੇ ਦੇ ਭਾਰ ਹੇਠ ਦਬ ਜਾਂਦੇ ਨੇ। ਜੇ ਆਪਾਂ ਗੱਲ ਕਰੀਏ ਕੀਮਤਾਂ ਦੇ ਵਾਧੇ ਵਿੱਚ, ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ ਸਬਜ਼ੀ ਦੀ। ਸਬਜ਼ੀਆਂ ਦੇ ਰੇਟ ਅਸਮਾਨ ਛੂਹ ਰਹੇ ਨੇ। ਜਿਹੜੀ ਚੀਜ਼ ਚਾਲੀ ਰੁਪਏ ਦੀ ਸੀ, ਟਮਾਟਰ ਦੀ ਗੱਲ ਕਰੀਏ, ਉਹ ਸੱਤਰ ਰੁਪਏ ਤੱਕ ਹੋ ਚੁੱਕਿਆ। ਲਸਣ ਦਾ ਰੇਟ ਸੱਠ ਰੁਪਏ ਤੋਂ ਚਾਰ ਸੌ ਰੁਪਏ ਕਿਲੋ ਤੱਕ ਹੋ ਸਕਿਆ। ਗਰੀਬ ਕਿਵੇਂ ਰੋਟੀ ਖਾਊਗਾ? ਮੈਂ ਇਹ ਪੁੱਛਣਾ ਚਾਹੁੰਦੀ ਹਾਂ ਅੱਜ ਮੋਦੀ ਸਰਕਾਰ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਪੰਦਰਾਂ ਰੁਪਏ ਕਿਲੋ ਤੱਕ ਦਾ ਵਾਧਾ ਜਿਹੜਾ ਹੈ ਪਿਆਜ਼ ਦੇ ਰੇਟ ਵਿੱਚ ਪਹੁੰਚ ਗਿਆ। ਪਿਆਜ਼ ਵੀਹ ਰੁਪਏ ਤੋਂ ਪੈਂਤੀ ਰੁਪਏ ਹੋ ਗਿਆ। ਪੰਦਰਾਂ ਰੁਪਏ ਤੋਂ ਪੱਚੀ ਰੁਪਏ ਕਿਲੋ ਦਾ ਵਾਧਾ ਆਮ ਛੋਟੀਆਂ ਜਿਹੜੀਆਂ ਆਪਾਂ ਦੇਖਦੇ ਹਾਂ ਕਿ ਸਬਜ਼ੀ ਬੰਦਾ ਇੱਕ ਪੇਟ ਭਰਨ ਦੇ ਲਈ ਆਪਾਂ ਜਿਉਂਦੇ ਹਾਂ, ਕੰਮ ਕਰਦੇ ਹਾਂ ਤਾਂ ਪੇਟ ਭਰਨਾ, ਉਹਦੇ ਲਈ ਕੋਈ ਉਹ ਇਹ ਨਹੀਂ ਕਿ ਉਹ ਸ਼ਾਹੀ ਖਾਣੇ ਖਾਂਦਾ। ਜੇ ਉਹ ਇੱਕ ਸੋਚਦਾ ਕਿ ਮੈਂ ਬਾਜ਼ਾਰੋਂ ਕਿਲੋ ਕੋਈ ਸੀਜ਼ਨਲ ਸਬਜ਼ੀ ਲਿਆਉਣਾ, ਤਾਂ ਉਹਦੇ 'ਚ ਹੀ ਪੱਚੀ ਰੁਪਏ ਦਾ ਵਾਧਾ ਹੈ। ਇੱਕ ਆਮ ਸਾਡੀ ਭੈਣ ਕਿਸ ਤਰ੍ਹਾਂ ਆਪਦੇ ਪਰਿਵਾਰ ਦਾ ਪੇਟ ਪਾਲੂਗੀ? ਜੇ ਸਬਜ਼ੀਆਂ ਖਾਣੇ ਹੀ ਇੰਨੇ ਮਹਿੰਗੇ ਹੋ ਗਏ ਤਾਂ ਕਿਸ ਤਰ੍ਹਾਂ ਉਹ ਬੱਚਿਆਂ ਨੂੰ ਪੜ੍ਹਾਊਗੀ, ਸਕੂਲਾਂ ਦੀਆਂ ਫੀਸਾਂ ਦਊਗੀ, ਕਿਸ ਤਰ੍ਹਾਂ ਦਵਾਈ ਬੂਟੀ ਕਰਾਊਗੀ, ਕਿਸ ਤਰ੍ਹਾਂ ਉਹ ਭਾਈਚਾਰਕ ਸਾਂਝ ਬਣਾਉਣ ਦੇ ਲਈ ਕਿਰਾਇਆ ਲਾ ਕੇ ਕਿਸੇ ਆਪਦੇ ਭੈਣ ਭਰਾ ਨੂੰ ਕਿਤੇ ਮਿਲਣ ਜਾਊਗੀ? ਇਹ ਬਿਲਕੁਲ ਬੇਸਿਕ ਜਿਹੜੀ ਸਾਡੀ ਨਸੈਸਿਟੀ ਹੈ, ਮੈਂ ਉਹਦੀਆਂ ਗੱਲਾਂ ਕਰ ਰਹੀ ਹਾਂ। ਉਦੋਂ ਵੱਡੀ ਗੱਲ ਦੇਖੋ ਜੀ, ਇੱਕ ਗ੍ਰਹਿਣੀ ਹੋਣ ਦੇ ਨਾਤੇ ਜਿਹੜਾ ਸਿਲੰਡਰ ਦਾ ਰੇਟ ਹੈ ਚਾਰ ਸੌ ਦਸ ਰੁਪਏ ਸੀ ਤੇ ਅੱਜ ਨੌ ਸੌ ਪੰਜਾਹ ਰੁਪਏ ਸਿਲੰਡਰ ਦਾ ਰੇਟ ਹੋ ਗਿਆ। ਆਹ ਸਾਰੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦਾ ਬਜਟ ਜਿਹੜਾ ਬੁਰੀ ਤਰ੍ਹਾਂ ਹਿੱਲ ਜਾਂਦਾ ਰਸੋਈ ਦਾ। ਫਿਰ ਆਪਾਂ ਗੱਲ ਕਰੀਏ ਤੇਲ ਦੀ। ਤੇਲ ਜਿਹੜਾ ਹੈ ਇੱਕ ਜ਼ਰੂਰੀ ਹਰ ਇੱਕ ਸਬਜ਼ੀ ਬਣਾਉਣ ਦੇ, ਹਰ ਇੱਕ ਪਕਵਾਨ ਬਣਾਉਣ ਦੇ ਕੰਮ ਆਉਂਦਾ, ਤੇ ਤੇਲ ਦਾ ਜਿਹੜਾ ਰੇਟ ਹੈ ਉਹ ਸੌ ਰੁਪਏ ਤੋਂ ਇੱਕ ਸੌ ਤੀਹ ਰੁਪਏ ਕਿੱਲੋ। ਵਿਆਪਕ ਤੌਰ ਤੇ ਰਸੋਈ ਦੇ ਪਕਵਾਨਾਂ ਵਿੱਚ ਜਿਹੜਾ ਤੇਲ, ਸੂਰਜਮੁਖੀ ਦਾ ਤੇਲ ਜਿਹੜਾ ਵਰਤਿਆ ਜਾਂਦਾ ਉਹ ਇੱਕ ਸੌ ਵੀਹ ਰੁਪਏ ਤੋਂ ਇੱਕ ਸੌ ਪੰਜਾਹ ਰੁਪਏ ਉਹਦੀ ਕੀਮਤ ਜਿਹੜੀ ਹੈ ਹੋ ਚੁੱਕੀ ਹੈ। ਸਰ੍ਹੋਂ ਦਾ ਤੇਲ ਇੱਕ ਸੌ ਅੱਸੀ ਰੁਪਏ ਤੋਂ ਦੋ ਸੌ ਵੀਹ ਰੁਪਏ ਰੇਟ ਹੋ ਗਿਆ।
ਸੋ ਸਰਕਾਰ ਤੋਂ ਜਵਾਬ ਮੰਗਦੀਆਂ ਅਸੀਂ ਭੈਣਾਂ ਇਕੱਠੀਆਂ ਹੋ ਕੇ ਬਈ ਇਹ ਤੁਹਾਡੇ ਰਾਜ ਦੇ ਵਿੱਚ ਇਹ ਬੀਜੇਪੀ ਸਰਕਾਰ ਤੋਂ ਕਿਸੇ ਨੇ ਉਮੀਦ ਨਹੀਂ ਸੀ ਕੀਤੀ। ਠੀਕ ਹੈ, ਦੋ ਹਜ਼ਾਰ ਚੌਦਾਂ 'ਚ ਜੋ ਤੁਹਾਡੀ ਸਰਕਾਰ ਬਣੀ, ਉਸ ਤੋਂ ਪਹਿਲਾਂ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀਗੇ। ਮੈਂ ਜਵਾਬ ਮੰਗਦੀ ਹਾਂ ਉਹਨਾਂ ਦੀਆਂ ਮਹਿਲਾ ਮੰਤਰੀਆਂ ਤੋਂ ਕਿ ਗਲਾਂ ਦੇ ਵਿੱਚ ਹਾਰ ਪਾ ਕੇ, ਸਿਲੰਡਰ ਚੱਕ ਕੇ ਉਹ ਬੈਠ ਜਾਂਦੀਆਂ ਸੀ ਕਿ ਬਹੁਤ ਮਹਿੰਗਾਈ ਹੈ। ਅੱਜ ਉਹਨਾਂ ਦੀ ਚੁੱਪੀ ਕਿਉਂ ਨਹੀਂ ਟੁੱਟ ਰਹੀ? ਇਹ ਪ੍ਰੈਸ ਕਾਨਫਰੰਸ ਕਰਨ ਦਾ ਜਰੀਆ ਭੈਣਾਂ ਦਾ ਅੱਜ ਇਹੀ ਹੈ ਕਿ ਤੁਸੀਂ ਅੱਜ ਮਹਿਲਾ ਮੰਤਰੀ ਸਾਰੀਆਂ ਚੁੱਪ ਕਿਉਂ ਨੇ? ਵੈਸੇ ਬਹੁਤ ਸਾਰੇ ਇਸ਼ੂਜ਼ ਨੇ, ਮਹਿਲਾ ਦੀ ਸੁਰੱਖਿਆ ਦਾ ਵੀ ਇੱਕ ਇਸ਼ੂ ਹੈਗਾ। ਤੁਹਾਨੂੰ ਪਤਾ ਹੈ ਬਿਲਕਿਸ ਬਾਨੋ ਦਾ ਕੇਸ, ਤੁਹਾਨੂੰ ਪਤਾ ਹੈ ਮਨੀਪੁਰ ਦਾ ਕੇਸ, ਤੁਹਾਨੂੰ ਪਤਾ ਹੈ ਪਹਿਲਵਾਨ ਬੇਟੀਆਂ ਦਾ ਕੇਸ। ਕੋਈ ਮਹਿਲਾ ਮੰਤਰੀ ਦੇ ਬਿਆਨ ਨਹੀਂ ਆਉਂਦੇ। ਅੱਜ ਕਿਸਾਨਾਂ ਦਾ ਹਾਲ ਦੇਖ ਲਓ, ਕਿਸਾਨ ਬਾਰਡਰਾਂ ਤੇ ਬੈਠੇ ਨੇ ਤੇ ਕਿਸਾਨਾਂ ਨੇ ਧਰਨੇ ਦਿੱਤੇ ਨੇ ਪੰਜਾਬ ਦੇ ਬੀਜੇਪੀ ਲੀਡਰਾਂ ਦੇ ਘਰ ਦੇ ਸਾਹਮਣੇ, ਜਿਵੇਂ ਕਿ ਜਾਖੜ ਸਾਹਿਬ ਦੇ ਘਰ ਦੇ ਸਾਹਮਣੇ, ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਸਾਹਮਣੇ। ਇਹ ਉਮੀਦ ਨਹੀਂ ਸੀ ਕਿਸਾਨਾਂ ਨੂੰ। ਮੈਂ ਹਮੇਸ਼ਾ ਸਮਝਦੀ ਹਾਂ ਕਿ ਕਿਸਾਨ ਖੁਸ਼ਹਾਲ ਹੈ ਤਾਂ ਦੇਸ਼ ਖੁਸ਼ਹਾਲ ਹੈ, ਸੂਬਾ ਖੁਸ਼ਹਾਲ ਹੈ। ਬਾਜ਼ਾਰ ਦੀ ਚਮਕ ਦਮਕ ਕਿਸਾਨ ਦੀ ਖੁਸ਼ਹਾਲੀ ਦੇ ਨਾਲ ਬਹੁਤ ਵੱਡੀ ਇੱਕ ਸੰਬੰਧ ਰੱਖਦੀ ਹੈ। ਸੋ ਮੈਂ ਅੱਜ ਸਿਰਫ ਰਸੋਈ ਵਿੱਚ ਵਰਤੇ ਜਾਣ ਵਾਲੇ ਖਾਦ ਪਦਾਰਥ, ਸਬਜ਼ੀਆਂ, ਦਾਲਾਂ, ਦਾਲਾਂ ਜਿਹੜੀ ਕਿ ਇੱਕ ਮੇਰੀਆਂ ਭੈਣਾਂ ਬੈਠੀਆਂ ਨੇ, ਪੰਦਰਾਂ ਸਾਲ ਤੋਂ ਲੈ ਕੇ ਉਣੰਜਾ ਸਾਲ ਦੀ ਉਮਰ ਤੱਕ ਸਾਡੀਆਂ ਔਰਤਾਂ ਸਾਡੇ ਸੂਬੇ ਦੇ ਰਿਸਰਚ ਦੇ ਮੁਤਾਬਕ ਅਨੀਮਿਕ ਨੇ। ਤਾਂ ਇਸ ਅਨੀਮੀਆ ਨੂੰ ਦੂਰ ਕਰਨ ਲਈ ਡਾਕਟਰਸ ਤੋਂ ਦਵਾਈ ਲੈਂਦੀਆਂ ਨੇ। ਜੇ ਉਹਨਾਂ ਨੂੰ ਖਾਣ ਪੀਣ ਦੇ ਜਿਹੜੇ ਸਾਧਨ ਹੈ, ਦਾਲਾਂ, ਪ੍ਰੋਟੀਨ ਵਾਲੀਆਂ ਚੀਜ਼ਾਂ ਜੇ ਉਹਨਾਂ ਨੂੰ ਮਿਲਣ, ਆਇਰਨ ਉਹਨਾਂ ਨੂੰ ਹਰੀਆਂ ਸਬਜ਼ੀਆਂ ਚੋਂ ਮਿਲੇ ਮਿਲਦਾ, ਪਰ ਉਹ ਖਰੀਦਣ ਦੀ ਸ਼ਮਤਾ ਵਿਚਾਰੀਆਂ 'ਚ ਨਹੀਂ ਹੈਗੀ। ਤਾਂ ਕਰਕੇ ਸਿਹਤ ਤੇ ਮੈਂ ਗੱਲ ਕੀਤੀ ਹੈ ਕਿ ਇਸ ਮਹਿੰਗਾਈ ਦਾ ਉਹਨਾਂ ਦੀ ਸਿਹਤ ਤੇ ਵੀ ਇੱਕ ਬਹੁਤ ਵੱਡਾ ਅਸਰ ਪੈ ਰਿਹਾ। ਸੋ ਅਸਲ ਵਿੱਚ ਘਰ ਚਲਾਉਣ ਵਾਲੀਆਂ ਬੀਬੀਆਂ ਦੀ ਸਿਹਤ ਤੇ ਜਦੋਂ ਅਸਰ ਪੈਂਦਾ ਤਾਂ ਪੂਰੇ ਪਰਿਵਾਰ ਦੇ ਉੱਤੇ ਅਸਰ ਪੈਂਦਾ। ਖੁਦਕੁਸ਼ੀਆਂ ਹੋ ਰਹੀਆਂ ਨੇ ਕਿਸਾਨਾਂ ਦੀਆਂ। ਇਹ ਸਾਰੀਆਂ ਚੀਜ਼ਾਂ ਮਹਿੰਗਾਈ ਚੋਂ ਨਿਕਲ ਕੇ ਆਉਂਦੀਆਂ ਨੇ। ਕਿਸਾਨ ਸਪਰੇਅ ਪਾਉਂਦਾ ਕਰਦਾ, ਖਾਦਾਂ ਪਾਉਂਦਾ, ਉਹ ਇੰਨਾ ਜ਼ਿਆਦਾ ਉਹਦਾ ਬਜਟ ਉਹ ਹੋ ਜਾਂਦਾ। ਹੜ੍ਹ ਆ ਗਏ, ਤਿੰਨ ਤਿੰਨ ਵਾਰ ਵਿਚਾਰੇ ਨੇ ਫਸਲਾਂ ਲਾ ਲਈਆਂ, ਮੁਆਵਜ਼ੇ ਨਹੀਂ ਮਿਲੇ। ਕਿਸਾਨ ਨੂੰ ਆਮਦਨ ਹੈ ਨਹੀਂ, ਖਰਚ ਫਸਲ ਤੇ ਜ਼ਿਆਦਾ ਹੈ, ਤਾਂ ਹੀ ਕਰਕੇ ਖੁਦਕੁਸ਼ੀ ਹੁੰਦੀ ਹੈ। ਸੋ ਮਹਿੰਗਾਈ ਦੀ ਮਾਰ ਹੀ ਜਿਹੜੀ ਹੈਗੀ ਮੇਰੀ ਕਾਨਫਰੰਸ ਦਾ ਅੱਜ ਮੇਨ ਮੁੱਦਾ ਹੈ। ਮੋਦੀ ਸਰਕਾਰ ਨੇ ਆਪਦੇ ਦੇਸ਼ ਦੇ ਪੂੰਜੀਪਤੀਆਂ ਨੂੰ, ਆਪਦੇ ਲਿਹਾਜ਼ ਪੁਗਾਉਣ ਦੇ ਆਪਦੇ ਦੋਸਤਾਂ ਨੂੰ ਤਾਂ ਉਹਨਾਂ ਦਾ ਅਰਬਾਂ ਖਰਬਾਂ ਖਰਬਾਂ ਕਰੋੜਾਂ ਰੁਪਈਆ, ਲੱਖਾਂ ਕਰੋੜਾਂ ਰੁਪਈਆ ਉਹਨਾਂ ਦਾ ਮਾਫ ਕਰਤਾ, ਪਰ ਸਾਡੀਆਂ ਜਿਹੜੀਆਂ ਰਸੋਈ ਦੀਆਂ ਵਸਤੂਆਂ ਦੀ ਵੱਧ ਰਹੀ ਕੀਮਤ ਹੈ, ਉਹਨਾਂ ਤੇ ਗ੍ਰਹਿਣੀ ਨੂੰ ਇੱਕ ਰੁਪਈਆ ਵੀ ਸਬਸਿਡੀ ਦੇਣ ਨੂੰ ਤਿਆਰ ਨਹੀਂ। ਇਹ ਭੈਣਾਂ ਜਵਾਬ ਮੰਗਦੀਆਂ, ਮੰਗ ਕਰਦੀਆਂ ਕਿ ਅਜਿਹਾ ਬੁਨਿਆਦੀ ਢਾਂਚਾ ਤੁਸੀਂ ਕਿਉਂ ਨਹੀਂ ਤਿਆਰ ਕੀਤਾ ਹੁਣ ਤੱਕ ਦਸ ਸਾਲਾਂ ਦੇ ਵਿੱਚ ਕਿ ਉਹਨਾਂ ਨੂੰ ਘੱਟੋ ਘੱਟ ਸਭ ਕੁਝ ਛੱਡ ਕੇ, ਸਾਰੀਆਂ ਮੰਗਾਂ ਛੱਡ ਕੇ, ਇੱਕ ਰਸੋਈ 'ਚ ਆਪਦਾ ਪੇਟ ਭਰ ਕੇ ਆਪ, ਆਪਦੇ ਬੱਚੇ ਤੇ ਆਪਦਾ ਪਤੀ ਜਿਹੜਾ ਰੋਜ਼ ਬਾਹਰੋਂ ਕਮਾ ਕੇ ਆਪਦੇ ਬੱਚਿਆਂ ਦਾ ਪੇਟ ਭਰਨਾ ਚਾਹੁੰਦਾ, ਚੰਗੀ ਸਿੱਖਿਆ ਦੇਣਾ ਚਾਹੁੰਦਾ, ਉਸ ਦੇ ਲਈ ਤੁਸੀਂ ਕੋਈ ਯੋਜਨਾ ਕਿਉਂ ਨਹੀਂ ਬਣਾਈ? ਅੱਜ ਸਾਡਾ ਦੇਸ਼ ਜਿਹੜਾ ਮਹਿੰਗਾਈ ਤੇ ਬੇਰੁਜ਼ਗਾਰੀ ਦੀ ਮਾਰ, ਤਾਨਾਸ਼ਾਹੀ ਵਰਗੇ ਜਿਹੜੇ ਅਨੇਕਾਂ ਮੁੱਦਿਆਂ ਨਾਲ ਜੂਝ ਰਿਹਾ, ਪਰ ਮੋਦੀ ਸਰਕਾਰ ਕੀ ਕਰ ਰਹੀ ਹੈ, ਬੀਜੇਪੀ ਸਰਕਾਰ ਕੀ ਕਰ ਰਹੀ ਹੈ? ਲੋਕਾਂ ਦਾ ਧਿਆਨ ਭਟਕਾਉਣ ਦੇ ਨਾਲ, ਭਟਕਾਉਣ ਦਾ ਕਾਰਨ ਇੱਕ ਧਰਮ ਦੀ ਰਾਜਨੀਤੀ ਕਰਨ ਦਾ ਇੱਕ ਉਹਨਾਂ ਦਾ ਸਹਾਰਾ ਲੈ ਰਹੀ ਹੈ। ਸੋ ਇਹਨਾਂ ਮੁੱਦਿਆਂ ਤੋਂ ਪੂਰੀ ਤਰ੍ਹਾਂ ਜਾਗਰੂਕ, ਲੋਕਾਂ ਨਾਲ ਮਿਲ ਕੇ ਨਿਚੋੜ ਕੱਢੇ ਗਏ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਨਿਆਂ ਯਾਤਰਾ ਜਿਹੜੀ ਸਤਾਹਠ ਸੌ ਕਿਲੋਮੀਟਰ ਦੀ ਉਹ ਚੱਲ ਰਹੇ ਨੇ, ਉਹਦੇ ਬਾਰੇ ਸੋਚਿਆ। ਸਤਾਹਠ ਸੌ ਕਿਲੋਮੀਟਰ ਭਾਰਤ ਜੋੜੋ ਨਿਆਂ ਯਾਤਰਾ ਲਈ ਉਹ ਦੇਸ਼ 'ਚ ਜਿਹੜਾ ਹਿੱਸਾ ਭਾਰਤ ਜੋੜੋ ਯਾਤਰਾ ਤੋਂ ਬਚਿਆ ਸੀ, ਉਸ ਦੇਸ਼ ਦੇ ਹਿੱਸੇ ਨੂੰ ਉਹਨਾਂ ਨੇ ਕਵਰ ਕਰ ਰਹੇ ਨੇ ਤੇ ਜਿਸ ਦੇ ਵਿੱਚ ਲੱਖਾਂ ਲੋਕ ਉਹਨਾਂ ਦੀ ਉਹਨਾਂ ਨੂੰ ਦੇਖਣ ਦੇ ਲਈ, ਉਹਨਾਂ ਦਾ ਭਰਵਾਂ ਸਵਾਗਤ ਕਰਨ ਦੇ ਲਈ ਸੜਕਾਂ ਤੇ ਆਏ ਹੋਏ ਨੇ। ਸੋ ਅੱਜ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਮੋਦੀ ਸਰਕਾਰ ਤੋਂ, ਚਾਹੇ ਹੁਣ ਉਹਨਾਂ ਦਾ ਸਮਾਂ ਜਿਹੜਾ ਉਹਨਾਂ ਦਾ ਟਾਈਮ ਹੈ ਉਹ ਖਤਮ ਹੋ ਗਿਆ, ਆਉਣ ਵਾਲੇ ਸਾਡੇ ਨੇਤਾ ਰਾਹੁਲ ਗਾਂਧੀ ਜੀ, ਸਾਰੀਆਂ ਭੈਣਾਂ ਨੇ ਅੱਜ ਨਾਰੀ ਨਿਆਂ ਜੋ ਉਹਨਾਂ ਨੇ ਪੰਜ ਮੁੱਦੇ ਲੈ ਕੇ ਰਾਹੁਲ ਗਾਂਧੀ ਜੀ ਇਸ ਯਾਤਰਾ 'ਚ ਨਿਕਲੇ ਨੇ, ਜਿਹਦਾ ਪਹਿਲਾ ਪਹਿਲੂ ਕਿਸਾਨ, ਯੁਵਾ, ਨਾਰੀ ਭਾਗੀਦਾਰੀ ਤੇ ਮਜ਼ਦੂਰ, ਇਹ ਪੰਜ ਨਿਆਂ ਲੈ ਕੇ ਜਿਹੜੇ ਉਹਨਾਂ ਨੇ ਕਿਹਾ ਕਿ ਭਾਰਤ ਜੋੜੋ ਨਿਆਂ ਯਾਤਰਾ ਸ਼ੁਰੂ ਕੀਤੀ ਹੈ, ਨਿਆਂ ਕਾ ਹੱਕ ਮਿਲਨੇ ਤੱਕ ਇਹ ਯਾਤਰਾ ਜਿਹੜੀ ਹੈ ਉਹਨਾਂ ਦੀ ਜਾਰੀ ਰਹੂਗੀ। ਜਦ ਤੱਕ ਸਾਡੇ ਦੇਸ਼ ਦੇ ਭੋਲੇ ਭਾਲੇ ਲੋਕਾਂ ਨੂੰ ਇਹ ਗੁੰਮਰਾਹ ਕਰਨ ਵਾਲੀਆਂ ਬੀਜੇਪੀ, ਮੋਦੀ ਸਰਕਾਰ ਜਾਂ ਕੋਈ ਹੋਰ ਤਾਕਤਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਕਾਂਗਰਸ ਪਾਰਟੀ ਆਪਣੇ ਹਰ ਇੱਕ ਵਰਕਰ ਦੇ ਨਾਲ ਚਟਾਨ ਵਾਂਗ ਖੜੀ ਹੈ। ਤੇ ਮੈਂ ਮਹਿਲਾ ਕਾਂਗਰਸ ਦੀ ਪ੍ਰਧਾਨ ਹੋਣ ਦੇ ਨਾਤੇ ਆਪਦੀ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਦਾ ਸੰਦੇਸ਼, ਜਿਹੜੀ ਥੋੜੇ ਦਿਨ ਪਹਿਲਾਂ ਵੀ ਮੈਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਆਈ ਹਾਂ ਤੇ ਅੱਜ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰੈਸ ਕਾਨਫਰੰਸ ਸਾਨੂੰ ਕਰਨ ਲਈ ਨਿਰਦੇਸ਼ ਦਿੱਤੇ ਗਏ ਸੀ, ਤੇ ਮੈਂ ਸੋਚਿਆ ਨਿਆਂ ਦਾ ਜਿਹੜਾ ਨਾਰੀ ਨਿਆਂ ਦਾ ਪ੍ਰੋਗਰਾਮ ਮੈਂ ਬਠਿੰਡਾ ਦਿਹਾਤੀ 'ਚ ਰੱਖਿਆ, ਕਿਉਂ ਨਾ ਮੈਂ ਉੱਥੇ ਜਾ ਕੇ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੀ ਤੁਹਾਡੇ ਨਾਲ, ਤੁਹਾਡੇ ਜਰੀਆ ਬਣਾ ਕੇ, ਤੁਹਾਡੇ ਰਾਹੀਂ ਇਹ ਗੱਲਾਂ ਜਿਹੜੀਆਂ ਮਹਿੰਗਾਈ ਦੀਆਂ, ਜਿਹੜੀਆਂ ਮੇਰੀਆਂ ਔਰਤਾਂ ਭੈਣਾਂ ਨੂੰ ਬਹੁਤ ਵੱਡੀ ਇੱਕ ਮੁਸ਼ਕਲ ਦਾ ਸਾਹਮਣਾ ਕਰਦੇ ਹੋਏ ਪਰਿਵਾਰਕ ਸੰਤੁਲਨ ਵਿਗੜ ਜਾਂਦਾ, ਉਹਨਾਂ ਦਾ ਬਜਟ ਵਿਗੜ ਜਾਂਦਾ, ਸਿਹਤ, ਉਹਨਾਂ ਦੀ ਮਾਨਸਿਕ ਜਿਹੜਾ ਸੰਤੁਲਨ ਉਹ ਵਿਗੜ ਜਾਂਦਾ, ਉਹਦੇ ਤੇ ਗੱਲ ਤੁਹਾਡੇ ਰਾਹੀਂ ਕਰਾਂ। ਮੈਨੂੰ ਚੰਗਾ ਲੱਗਿਆ ਕਿ ਮੈਂ ਇੱਥੇ ਅੱਜ ਬਠਿੰਡਾ 'ਚ ਆ ਕੇ ਆਪਣੀਆਂ ਭੈਣਾਂ ਦੇ ਨਾਲ ਮਿਲ ਕੇ ਇਹ ਜਿਹੜੀਆਂ ਗੱਲਾਂ ਰਾਹੁਲ ਗਾਂਧੀ ਜੀ ਨਿਆਂ ਯਾਤਰਾ ਤੇ ਸਾਡੇ ਨਿਆਂ ਦੇ ਲਈ ਨਿਕਲੇ ਹੋਏ ਨੇ, ਭੈਣਾਂ ਦੇ ਲਈ ਖਾਸ ਕਰਕੇ ਗੱਲ ਕਰੂੰਗੀ। ਮਹਿੰਗਾਈ ਦੀ ਮਾਰ ਤੇ ਮੋਦੀ ਸਰਕਾਰ ਤੋਂ ਅੱਜ ਮੰਗ ਕੀਤੀ ਹੈ, ਜਵਾਬ ਮੰਗ ਰਹੀ ਹਾਂ ਕਿ ਤੁਸੀਂ ਦਸ ਸਾਲ ਦੇ ਵਿੱਚ ਕੀ ਕੀਤਾ।
ਇੱਕ ਤੁਸੀਂ ਔਰਤਾਂ ਦੀ ਸੁਰੱਖਿਆ ਦੀ ਜਾਂ ਮਹਿੰਗਾਈ ਦੀ ਗੱਲ ਕੀਤੀ, ਇਹ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਪਰ ਤੁਸੀਂ ਇਲੈਕਸ਼ਨਾਂ ਦੇ ਨੇੜੇ ਆ ਕੇ ਹੀ ਪ੍ਰੈਸ ਕਾਨਫਰੰਸ ਕਰ।
ਧੰਨਵਾਦ ਜੀ। ਇਹ ਕੋਈ ਇਲੈਕਸ਼ਨ ਦੇ ਨੇੜੇ ਵਾਲੀ ਪ੍ਰੈਸ ਕਾਨਫਰੰਸ ਨਹੀਂ ਹੈ ਜੀ। ਮੈਂ ਜਦੋਂ ਤੋਂ ਸਾਲ ਹੋ ਗਿਆ ਮੈਨੂੰ ਕਾਂਗਰਸ ਦੀ, ਮਹਿਲਾ ਕਾਂਗਰਸ ਦੀ ਪ੍ਰਧਾਨ ਬਣੀ ਨੂੰ, ਤੇ ਮੈਂ ਜਦੋਂ ਵੀ ਪਾਰਟੀ ਦਾ ਕੋਈ ਵਿਸ਼ੇਸ਼ ਮੁੱਦਾ ਹੁੰਦਾ, ਮੈਂ ਉਹਦੇ ਤੇ ਜ਼ਰੂਰ ਪ੍ਰੈਸ ਕਾਨਫਰੰਸ ਕਰਦੀ ਹਾਂ, ਚਾਹੇ ਪਟਿਆਲੇ ਕਰਾਂ, ਚਾਹੇ ਸਾਨੂੰ ਚੰਡੀਗੜ੍ਹ ਆਪਣੇ ਪੀਸੀਸੀ ਦੇ ਵਿੱਚ ਕਰਾਂ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਔਰਤਾਂ ਦੇ, ਮੈਨੂੰ ਇਹ ਦੱਸੋ ਪੱਤਰਕਾਰ ਸਾਹਿਬ, ਤੁਸੀਂ ਸਾਰੇ ਬੈਠੇ ਹੋ, ਕਿ ਸਾਡੀ ਪਹਿਲਵਾਨ ਬੇਟੀਆਂ ਨਾਲ ਕੀ ਹੋਇਆ? ਉਹਨਾਂ ਨੇ, ਮੋਦੀ ਸਰਕਾਰ ਨੇ ਆਪਣੀ ਸਰਕਾਰ ਦੇ ਮੰਤਰੀ ਨੂੰ, ਸਾਂਸਦ ਨੂੰ ਬਚਾਉਣ ਦੇ ਲਈ ਪੂਰੇ ਪਾਪੜ ਵੇਲੇ ਕਿ ਇਹਨੂੰ ਸਜ਼ਾ ਨਾ ਹੋ ਜੇ। ਮੈਨੂੰ ਦੱਸੋ ਕਿ ਉਹ ਵੀ ਸਮਾਂ ਸੀ ਜਦੋਂ ਧੀਆਂ ਭੈਣਾਂ ਨੂੰ ਸਭ ਦੀਆਂ ਸਾਂਝੀਆਂ ਸਮਝਿਆ ਜਾਂਦਾ ਸੀ। ਦੇਸ਼ ਦਾ ਮਾਣ ਪਹਿਲਵਾਨ ਬੇਟੀਆਂ ਜਿਹੜੇ ਆਪਣੇ ਮੈਡਲਜ਼ ਨੂੰ ਨਦੀ ਦੇ ਵਿੱਚ, ਗੰਗਾ 'ਚ ਬਹਾਉਣ ਦੀ ਨੌਬਤ ਆ ਗਈ, ਕਿ ਇਹ ਸਾਡਾ ਹਿੰਦੁਸਤਾਨ ਦੇਸ਼ ਹੁੰਦਾ ਸੀ? ਦੂਜੀ ਗੱਲ, ਬਿਲਕਿਸ ਬਾਨੋ ਦਾ ਕੇਸ ਦੇਖ ਲਓ। ਉਹ ਤਾਂ ਮੈਂ ਧੰਨਵਾਦ ਕਰਦੀ ਹਾਂ ਸੁਪਰੀਮ ਕੋਰਟ ਦਾ ਕਿ ਦੋਸ਼ੀਆਂ ਨੂੰ, ਜਿਹਨੂੰ ਮੋਦੀ ਸਾਹਿਬ ਬਚਾਉਣ ਦੇ ਲਈ ਉਹਨਾਂ ਨੂੰ ਜੇਲ੍ਹ ਚੋਂ ਕਢਵਾ ਕੇ ਉਹਨਾਂ ਦੀ ਸਜ਼ਾ ਮਾਫ ਕਰਾਉਣਾ ਚਾਹੁੰਦੇ ਸੀ, ਧੰਨਵਾਦ ਸੁਪਰੀਮ ਕੋਰਟ ਦਾ ਕਿ ਉਹਨਾਂ ਨੂੰ ਫਿਰ ਜਿਹੜੀ ਉਹਨਾਂ ਦੀ ਸਜ਼ਾ ਹੈ, ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ ਤੇ ਉਹ ਜੇਲ੍ਹ ਵਿੱਚ ਫਿਰ ਧੱਕ ਦਿੱਤੇ ਗਏ। ਤੀਜੀ ਗੱਲ ਮਨੀਪੁਰ ਤੇ ਜ਼ਰੂਰ ਬੋਲੂੰਗੀ। ਆਪਾਂ ਸਾਰੇ ਪਰਿਵਾਰਾਂ ਵਾਲਿਆਂ ਬੈਠੇ ਹਾਂ, ਧੀਆਂ ਭੈਣਾਂ ਮਾਵਾਂ ਨੇ ਆਪਣੇ ਸਾਰਿਆਂ ਦੇ ਘਰਾਂ 'ਚ। ਦੋ ਸਾਡੀਆਂ ਜਿਹੜੀਆਂ ਭੈਣਾਂ ਨੂੰ ਨਗਨ ਕਰਕੇ ਸੜਕ ਤੇ ਤੁਰਾਇਆ ਗਿਆ, ਜਿਹਦੇ ਨਾਲ ਸਾਡਾ ਪੂਰੇ ਵਰਲਡ ਦੇ ਵਿੱਚ, ਮੈਂ ਸਮਝਦੀ ਹਾਂ, ਸਾਡਾ ਹਿੰਦੁਸਤਾਨ ਸ਼ਰਮਸਾਰ ਹੋਇਆ। ਪਰ ਮੋਦੀ ਜੀ ਨੇ ਆਪਦੀ ਚੁੱਪੀ ਨਹੀਂ ਤੋੜੀ। ਇਹ ਜਵਾਬ ਮੰਗਦੀਆਂ ਸੀ ਸਾਰੀਆਂ ਇਸ ਗੱਲ ਦਾ।